ਈ ਗੁਰਨਾਨਕ ਕਾਲਜ ਦੇ ਵਿੱਚ ਆਇਆ ਹਾਂ ਵਿਦਿਆਰਥੀ ਫੀਸ ਭਰ ਕੇ ਗਏ ਹਾਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਫਲਕਾ ਮਹਾਰਾਜ ਜੀ ਕੀ ਬਤੇ ਮਾਤਾ ਗੁਜਰੀ ਪੜਾਈ ਕੇਂਦਰ ਕਾਫੀ ਸਮੇਂ ਤੋਂ ਇਹ ਸਮਾਜ ਭਲੇ ਕਾਰਜ ਕਰ ਰਹੀ ਹੈ ਜਿੱਥੇ ਸਿਹਤ ਦੇ ਸਬੰਧੀ ਜੋ ਰਾਸ਼ਿਕ ਦੇਵਾ ਸ਼ਾਗਵੰਦੀ ਸੇਵਾ ਉਥੇ ਦੇਖਿਆ ਜਾਂਦੀ ਕਈ ਗਰੀਬ ਬੱਚੇ ਜੋ ਫੀਸ ਕਾਰਨ ਪੜ੍ਹਾਈ ਛੱਡ ਦਿੰਦੇ ਨੇ ਕਿਉਂਕਿ ਕਈ ਜਨਰਲ ਕੈਟਾਗਰੀ ਦੇ ਵੀ ਗਰੀਬ ਬੱਚੇ ਨੇ ਇਹ ਫਿਰ ਉਹ ਦਸਕਾਰੋਂ ਨੰਬਰ ਆ ਜਾਂਦੀ ਹੈ ਪਰ ਜਨਰਲ ਕੈਟਾਗਰੀ ਦੇ ਬੱਚੇ ਰਹਿ ਜਾਂਦੇ ਨੇ ਸੋ ਅਸੀਂ ਉਹਨਾਂ ਦੀਆਂ ਲੇ ਕੇ ਉਹਨਾਂ ਦੇ ਵੀ ਹਰ ਸਾਲ 1 ਲੱਖ ਤੋਂ ਵੱਧ ਰੁਪਈਆ ਦੇ ਭਰਦੇ ਆ ਲਗਭਗ 2 ਲੱਖ ਦਾ ਵਰ ਸਾਡਾ ਹੁੰਦਾ ਜੋ ਲੱਖ ਰੁਪਈਆ ਛੋਟੇ ਬੱਚਿਆਂ ਨੂੰ ਸਟੇਸ਼ਨਰੀ ਤੇ ਛੋਟੇ ਬੱਚਿਆਂ ਦੇ ਦਾਖਲਾ ਤੇ ਲੱਖ ਰੁਪਈਆ ਉੱਚ ਵਿਦਿਆ ਵਾਲੇ ਬੱਚਿਆਂ ਦਾ ਦਾਖਲਾ ਭਰਦੇ ਆ ਉਹ ਅਸੀਂ ਅੱਗੇ ਕੁਝ ਮਨਾਨ ਕਾਉਜ ਬਲਾਡਾ ਦੇ ਵਿੱਚ ਕ੍ਰਿਸ਼ਨਾ ਕਾਉਜ ਰੱਲੀ ਦੇ ਵਿੱਚ ਅਤੇ ਬਰੇਟੇ ਜੋ ਵੀ ਅਨਕਾਲਜ ਉੱਥੇ ਭਰਨੀ ਹੈ ਸਭ ਤੋਂ ਵੱਧ ਫਿਰ ਸਾਡੇ ਕੋਲ ਅਨਕਾਲਜ ਦੇ ਬੱਚਿਆਂ ਦੀ ਹੁੰਦੀ ਹੈ ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚੇ ਪੜ੍ਹ ਲਿਖ ਕੇ ਆਪਣੇ ਪੈਰਾਂ ਦੇ ਖੜੇ ਹੋ ਸਕਣ ਤੇ ਇਹ ਹੀ ਮਨਸ਼ਾ ਸਾਡੇ ਹਸਤਾ ਦੀ ਹੈਗੀ ਹੈ ਦਾਨੀ ਫਦਲ ਦਾ ਧੰਨਵਾਦ ਹੈ ਜੋ ਸਹਿਯੋਗ ਨੰਦੇ ਨੇ ਔਰ ਪੱਤਰਕਾਰ ਵੀਰਾ ਧੰਨਵਾਦ ਹੈ ਜੋ ਸਹਿਯੋਗ ਨੰਦੇ ਨੇ ਤੁਹਾਨੂੰ ਵੀ ਸਾਰਿਆਂ ਨੂੰ ਫਿਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਰਦੇ ਹਾਂ ਹਾਂ ਬਹੁਤ ਹੀ ਸਤਿਕਾਰਯੋਗ ਸਾਡੇ ਮਾਤਾ ਕੁਟਰੀ ਭਲਾਈ ਕੇਂਦਰ ਤੋਂ 바이헤 사재ందਾ ਬਹੁਤ ਬਹੁਤ ਧੰਨਵਾਦ ਤੇ 바이ਗੇ ਖਲਸਾ ਸ਼੍ਰੀ ਵਾਗਿ ਤੇ ਫਤੇ ਅੱਜ ਸਾਡੇ ਵਿਚਕਾਰ ਮਾਤਾ ਗੁਜਰੀ ਪੜਾਈ ਕੇਂਦਰ ਤੋਂ ਸੱਚ ਆਏ ਹੈ ਜਿਨ੍ਹਾਂ ਨੇ ਅੱਜ ਸਾਡੇ ਕਾਲਜ ਦੇ ਵਿਦਿਆਰਥੀਆਂ ਲਈ 1 ਲੱਖ ਰੁਪਏ ਦੀ ਡੋਨੇਸ਼ਨ ਦਿੱਤੀ ਹੈ ਇਹ ਡੋਨੇਸ਼ਨ ਫੀਸ ਜਿਹੜੇ ਵਿਦਿਆਰਥੀ ਗਰੀਬ ਪਰਿਵਾਰਾਂ ਤੋਂ ਸੰਬੰਧ ਰੱਖਦੇ ਹਨ ਉਹਨਾਂ ਲਈ ਖਾਸ ਕਰਕੇ ਬਹੁਤ ਵੱਡਾ ਉਪਰਾਲਾ ਇਹ ਟ੍ਰਸਟ ਕਰ ਰਹੀ ਹੈ ਸੋ ਕਾਲਜ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦੀਆਂ ਇਹਨਾਂ ਦੇ ਤੇ ਅਸੀਂ ਆਸ ਕਰਦੇ ਹਾਂ ਅੱਗੇ ਇਸੇ ਤਰ੍ਹਾਂ ਸਾਨੂੰ ਸਹਿਯੋਗ ਕਰਦੇ ਰਹਿਣਗੇ ਕਿਸੇ ਇਲਾਕੇ ਦੇ ਵਿਦਿਆਰਥੀਆਂ ਦੇ ਇਹ ਇਸੇ ਤਰ੍ਹਾਂ ਪੜ੍ਹਾਈ ਲਈ ਮਦਦ ਕਰਦੇ ਰਹਿਣਗੇ ਵਾਹਿਗੁਰੂ ਜੀ ਖਾਲਸਾ ਸ਼੍ਰੀ ਵਾਹਿਗੁਰੂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜੰਪਲਿਆਨ ਟੀਵੀ